ਅ, ਸਾਡੇ ਯੁਵਾ ਮਾਮਲੇ ਤੇ ਖੇਡ ਮੰਤਰਾਲੇ ਦੇ ਮੇਰਾ ਯੁਵਾ ਭਾਰਤ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਅ, ਸਰਦਾਰ ਵਲੱਭ ਭਾਈ ਪਟੇਲ ਜੀ ਦੀ ਡੇਢ ਸੌਵੀਂ ਜਯੰਤੀ ਦੇ ਮੌਕੇ ਉੱਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਦੋ ਪੈਦਲ ਯਾਤਰਾ ਦਾ ਆਯੋਜਨ ਹੋਣਾ ਸੀਗਾ, ਜਿਸ ਦਾ ਕਿ ਪਹਿਲਾ ਆਯੋਜਨ ਦੀਨਾਨਗਰ ਵਿਖੇ ਕਰ ਦਿੱਤਾ ਗਿਆ ਸੀ ਤੇ ਅੱਜ ਦਾ ਜੋ ਹੈ ਦੂਸਰਾ ਆਯੋਜਨ ਅੱਜ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਕੋਰੀਡੋਰ ਵਿਖੇ ਕੀਤਾ ਗਿਆ ਹੈ।
ਐਨਸੀਸੀ ਵਾਲੇ ਬੱਚੇ ਸਾਰੇ ਪੋਜੀਸ਼ਨ 'ਚ ਆ ਜਾਣ
ਅ, ਸਰਦਾਰ ਵਲੱਭ ਭਾਈ ਪਟੇਲ ਜੀ ਦੇ ਲੋਹ ਪੁਰਸ਼ ਜੀ ਦੇ ਆਪਣੇ ਭਾਰਤ ਦੇਸ਼ ਨੂੰ ਜੋ ਉਹਨਾਂ ਦਾ ਨਾਅਰਾ ਸੀਗਾ ਕਿ ਅਸੀਂ ਅ, ਅ- ਅਨੇਕਤਾ ਵਿੱਚ ਏਕਤਾ, ਅਖੰਡਤਾ ਵਿੱਚ ਏਕਤਾ, ਭਾਵੇਂ ਅਸੀਂ ਅਲੱਗ-ਅਲੱਗ ਧਰਮਾਂ ਤੋਂ, ਅਲੱਗ-ਅਲੱਗ ਰਾਜਾਂ ਤੋਂ, ਅਲੱਗ-ਅਲੱਗ ਜਾਤੀਆਂ ਤੋਂ ਆਉਂਦੇ ਹਾਂ, ਬਟ ਫਿਰ ਵੀ ਅਸੀਂ ਇੱਕ ਭਾਰਤ ਦੇਸ਼ ਦੇ ਨਾਗਰਿਕ ਹਾਂ।
ਤਾਂ ਜੋ
ਉਸੇ ਉਦੇਸ਼ ਨੂੰ ਪੂਰਾ ਕਰਨ ਦੇ ਲਈ ਹੀ ਅੱਜ ਦੇ ਸਾਡੇ ਅ, ਸ- ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੇ, ਐਨਸੀਸੀ, ਐਨਐਸਐਸ ਕੈਡੇਟ ਨੇ ਅਤੇ ਮੇਰਾ ਯੁਵਾ ਭਾਰਤ ਦੇ ਵਲੰਟੀਅਰਾਂ ਨੇ ਆਪਣੇ ਇਸ ਪ੍ਰਣ ਨੂੰ ਸਾਕਾਰ ਕਰਨ ਲਈ ਅਤੇ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਲਈ ਆਪਣਾ ਜੋ ਪ੍ਰਣ ਹੈ ਉਹ ਪੈਦਲ ਯਾਤਰਾ ਰਾਹੀਂ ਪੂਰਾ ਕੀਤਾ। ਅ, ਇਸੇ ਤਰ੍ਹਾਂ ਨਾਲ ਹੀ ਅ, ਦ- ਜੋ ਜ਼ਿਲ੍ਹੇ ਭਰ ਦੀਆਂ ਪਦ ਯਾਤਰਾਵਾਂ ਨੇ ਉਹ ਇਕੱਤੀ ਅਕਤੂਬਰ ਤੋਂ ਸ਼ੁਰੂ ਹੋ ਕੇ ਪੱਚੀ ਨਵੰਬਰ ਤੱਕ ਚੱਲ ਰਹੀ।
ਆ ਜਾਓ ਸਾਰੇ, ਆ ਜਾਓ ਸਾਰੇ,
ਉਸ ਤੋਂ ਬਾਅਦ ਨੈਸ਼ਨਲ ਲੈਵਲ ਦਾ ਪ੍ਰੋਗਰਾਮ ਹੈ ਗੁਜਰਾਤ ਸਟੇਟ ਵਿੱਚ ਅ, ਛੱਬੀ ਨਵੰਬਰ ਤੋਂ ਛੇ ਦਸੰਬਰ ਤੱਕ ਕੀਤਾ ਜਾਵੇਗਾ।
ਆਪਾਂ ਸ਼ੁਰੂਆਤ ਕਰੀਏ।
Thank you.
ਅੱਜ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਜਿਹੜੀ ਹੈ ਉਹ ਨਹਿਰੂ ਯੁਵਾ ਕੇਂਦਰ ਗੁਰਦਾਸਪੁਰ ਦੇ ਸਹਿਯੋਗ ਨਾਲ ਜਿਹੜਾ ਇੱਕ ਬੱਚਿਆਂ ਦੀ ਜਿਹੜੀ ਯਾਤਰਾ ਜਿਹੜੀ ਉਹ ਯੂਨਿਟੀ ਮਾਰਚ ਜਿਹੜਾ ਕੱਢਿਆ ਗਿਆ ਹੈ। ਇਹ ਇਸ ਕਰਕੇ ਇੱਕ ਖਾਸ ਮੌਕਾ ਹੈ ਕਿਉਂਕਿ ਅੱਜ ਜਿਹੜੀ ਅਸੀਂ ਵੱਲਭ ਭਾਈ ਪਟੇਲ ਜਿਹੜੇ ਸਾਡੇ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਸੀ, ਉਹਨਾਂ ਦੀ ਡੇਢ ਸੌ ਜਿਹੜੀ ਜਯੰਤੀ ਹੈ ਉਹ ਮਨਾਈ ਜਾ ਰਹੀ ਹੈ। ਉਸ ਮੌਕੇ ਤੇ ਇਹ ਜਿਹੜੀ ਯਾਤਰਾ ਦਾ ਆਯੋਜਨ ਜਿਹੜਾ ਉਹ ਕੀਤਾ ਗਿਆ ਹੈ। ਇਸ ਯਾਤਰਾ ਦਾ ਮੁੱਖ ਉਦੇਸ਼ ਜਿਹੜਾ ਇੱਕ ਤਾਂ ਬੱਚਿਆਂ ਨੂੰ ਆਤਮ ਨਿਰਭਰ ਭਾਰਤ ਬਣਾਉਣ ਵਾਲੇ ਬਾਰੇ ਜਾਣੂ ਜਿਹੜਾ ਉਹ ਕਰਵਾਉਣਾ ਹੈ। ਇਸ ਤੋਂ ਇਲਾਵਾ ਇਹ ਦੱਸਣਾ ਉਹਨਾਂ ਨੂੰ ਕਿ ਦੱਸਣਾ ਸੀ ਕਿ ਵੱਲਭ ਭਾਈ ਪਟੇਲ ਜੀ ਨੂੰ ਲੋਹ ਪੁਰਸ਼ ਜਿਹੜਾ ਕਿਹਾ ਜਾਂਦਾ, ਉਹ ਕਿਉਂ ਕਿਹਾ ਜਾਂਦਾ? ਕਿਉਂਕਿ ਉਹਨਾਂ ਨੇ ਜਦੋਂ ਭਾਰਤ ਸਾਡਾ ਆਜ਼ਾਦ ਹੋਇਆ ਤਾਂ ਉਸ ਟਾਈਮ ਭਾਰਤ ਜਿਹੜਾ ਉਹ ਇੱਕ ਨਹੀਂ ਸੀ, ਪੰਜ ਸੌ ਬਾਰਾਂ ਜਿਹੜੀ ਵੱਖ-ਵੱਖ ਰਿਆਸਤਾਂ ਦੇ ਵਿੱਚ ਜਿਹੜਾ ਉਹ ਵੰਡਿਆ ਹੋਇਆ ਸੀ। ਉਹਨਾਂ ਨੇ ਆਪਣੀ ਸੂਝ-ਬੂਝ ਅਤੇ ਦਲੇਰਾਨਾ ਫੈਸਲਿਆਂ ਨਾਲ ਭਾਰਤ ਨੂੰ ਜਿਹੜਾ ਉਹ ਇੱਕ ਬਣਾਇਆ, ਪੰਜ ਸੌ ਬਾਰਾਂ ਰਿਆਸਤਾਂ ਨੂੰ ਭਾਰਤ ਦੇ ਵਿੱਚ ਜਿਹੜਾ ਉਹ ਸ਼ਾਮਲ ਕਰਕੇ ਇੱਕ ਜਿਹੜਾ ਭਾਰਤ ਬਣਾਇਆ। ਤੇ ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਅਸੀਂ ਭਾਰਤ ਨੂੰ ਜਿਹੜਾ ਉਹ ਇੱਕ ਰੱਖਣਾ, ਭਾਵੇਂ ਅਸੀਂ ਅਲੱਗ-ਅਲੱਗ ਖਿੱਤਿਆਂ ਵਿੱਚ ਰਹਿੰਦੇ ਹਾਂ, ਅਲੱਗ-ਅਲੱਗ ਧਰਮਾਂ ਨਾਲ ਸੰਬੰਧ ਰੱਖਦੇ ਹਾਂ, ਪਰੰਤੂ ਸਾਡਾ ਜਿਹੜਾ ਏਕਾ ਹੈ, ਸਾਨੂੰ ਜਿਹੜੀ ਏਕਤਾ ਬਣਾ ਕੇ ਰੱਖਣੀ ਪਵੇਗੀ ਤਾਂ ਕਿ ਜਿਹੜਾ ਅਸੀਂ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਭਾਰਤ ਬਣਾਉਣ ਦਾ, ਉਹਨੂੰ ਪੂਰਾ ਕੀਤਾ ਜਾ ਸਕੇ। ਮੈਂ ਕੁਲਦੀਪ ਚੰਦ ਪੀਸੀਐਸ ਜੀ, ਅਸਿਸਟੈਂਟ ਕਮਿਸ਼ਨਰ ਗੁਰਦਾਸਪੁਰ।
ਮੈਂ ਯਸ਼ਪਾਲ ਕੁੰਡਲ, ਜ਼ਿਲ੍ਹਾ ਜਨਰਲ ਸਕੱਤਰ ਭਾਜਪਾ ਗੁਰਦਾਸਪੁਰ। ਅੱਜ ਬਹੁਤ ਹੀ ਸਤਿਕਾਰਯੋਗ ਵੱਲਭ ਭਾਈ ਪਟੇਲ ਜੀ ਦੀ ਇੱਕ ਸੌ ਪੰਜਾਹਵੀਂ ਜਯੰਤੀ ਤੇ ਜਿਹੜੀ ਆਪਣੇ ਵੱਖ-ਵੱਖ ਅਦਾਰਿਆਂ ਵੱਲੋਂ, ਸਕੂਲਾਂ ਵੱਲੋਂ ਤੇ ਵੱਖ-ਵੱਖ ਸੰਸਥਾ ਵੱਲੋਂ ਇਹ ਯਾਤਰਾ ਕੱਢੀ ਗਈ ਹੈ ਤੇ ਇੱਕ ਸੁਨੇਹਾ ਵਾ ਕਿ ਆਓ ਅਸੀਂ ਕਿਸੇ ਸਟੇਟ ਦੇ ਹੋਈਏ, ਕਿਸੇ ਧਰਮ ਦੇ ਹੋਈਏ, ਕਿਸੇ ਨਾਲ ਸੰਬੰਧ ਰੱਖਦੇ ਹੋਈਏ, ਸਾਨੂੰ ਇਕੱਠੇ ਹੋ ਕੇ ਉਹਦੀ ਉਹਨਾਂ ਤੋਂ ਜਿਹੜੀ ਉਹਨਾਂ ਯੂਨਿਟੀ ਦੀ ਗੱਲ ਕੀਤੀ ਆ, ਸੰਗਠਿਤਤਾ ਦੀ ਗੱਲ ਕੀਤੀ ਆ, ਉਹਦੇ ਤੇ ਪਹਿਰਾ ਦੇਣਾ ਚਾਹੀਦਾ।
ਸਾਰੇ ਸਾਰੇ ਬੱਚੇ ਇੱਕ ਗੱਲ ਧਿਆਨ ਨਾਲ ਸੁਣਿਓ, ਜਦੋਂ ਹੁਣ ਤੁਹਾਨੂੰ।
ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।